ਸਤਿ ਸ਼੍ਰੀ ਅਕਾਲ, ਮੈਂ ਜ਼ੋਰਾਵਰ ਸਿੰਘ। ਅੱਜ ਸਾਡੇ ਨਾਲ ਮੌਜੂਦ ਨੇ ਮਿਸਿਸ ਦਵਿੰਦਰ ਕੌਰ, ਜਿਨ੍ਹਾਂ ਨੇ ਆਪਣਾ UK ਦਾ ਵਿਜ਼ਟਰ ਵੀਜ਼ਾ W D I C ਰਾਹੀਂ ਅਪਲਾਈ ਕੀਤਾ ਸੀ, ਜੋ ਕਿ ਲੱਗ ਕੇ ਆ ਗਿਆ ਹੈ। ਪਾਸਪੋਰਟ ਤੁਸੀਂ ਦੇਖ ਸਕਦੇ ਹੋ। ਦਵਿੰਦਰ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਬਹੁਤ ਵਧੀਆ।
ਅ, ਦਵਿੰਦਰ ਜੀ, ਪਹਿਲੇ ਤਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ W D I C ਦੇ ਬਾਰੇ ਕਿਹਨੇ ਦੱਸਿਆ?
ਸਾਡੇ ਪਿੰਡ ਤੋਂ ਬਹੁਤ ਅ, ਕਾਫੀ ਜਣਿਆਂ ਦਾ ਵੀਜ਼ਾ ਆਇਆ ਹੈ ਤੇ ਬਹੁਤ ਜਾਣੇ ਗਏ ਆ, ਤੇ ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਵੀ ਉੱਥੇ ਜਾ ਕੇ W D S C ਉੱਥੇ ਜਾ ਕੇ ਤੁਸੀਂ ਵੀ ਵੀਜ਼ਾ ਅਪਲਾਈ ਕਰੋ, ਤੇ ਮੇਰਾ ਵੀ ਵੀਜ਼ਾ ਬਹੁਤ ਜਲਦੀ ਆ ਗਿਆ।
ਜੀ।
ਤੇ ਮੈਂ ਇਹ ਚਾਹੁੰਦੀ ਹਾਂ ਕਿ ਸਾਰੇ ਇੱਥੇ ਆ ਕੇ ਅਪਲਾਈ ਕਰੋ, ਬਹੁਤ ਜਲਦੀ ਵੀਜ਼ਾ ਆਉਂਦਾ ਹੈ।
ਔਰ ਠੀਕ ਹੈ।
ਹਾਂਜੀ।
ਅ, ਸੁਖਪਾਲ ਜੀ, ਅ, ਤੁਸੀਂ ਦੱਸੋ ਕਿ ਤੁਹਾਡਾ ਐਕਸਪੀਰੀਅੰਸ, ਤੁਹਾਡਾ ਮਾਤਾ ਜੀ ਦਾ ਵੀਜ਼ਾ ਲੱਗਾ ਹੈ, ਤਾਂ ਤੁਹਾਡਾ ਐਕਸਪੀਰੀਅੰਸ W D I C ਦੇ ਨਾਲ ਕਿਦਾਂ ਦਾ ਰਿਹਾ?
ਸਰ, ਬਹੁਤ ਵਧੀਆ ਰਿਹਾ, ਬਹੁਤ ਕੋਆਪਰੇਟਿਵ ਟੀਮ ਸੀਗੀ ਔਰ ਸਾਨੂੰ ਮਤਲਬ ਇਸ ਤਰ੍ਹਾਂ ਲੱਗਿਆ ਹੀ ਨਹੀਂ ਕਿ ਕਿਸੇ ਏਜੰਟ ਤੋਂ ਅਸੀਂ ਅਪਲਾਈ ਕਰਾ ਰਹੇ ਹਾਂ। ਅਸੀਂ ਪਰਿਵਾਰ ਦੀ ਤਰ੍ਹਾਂ ਹੀ ਸਾਡੇ ਨਾਲ ਡੀਲਿੰਗ ਕੀਤੀ ਗਈ ਔਰ ਸਾਨੂੰ ਬਹੁਤ ਵਧੀਆ ਲੱਕੀ ਫੀਲ ਹੋ ਰਿਹਾ।
ਅੱਛਾ, ਇੱਕ ਮੈਂ ਅ, ਬਹੁਤ ਜ਼ਰੂਰੀ ਚੀਜ਼ ਪੁੱਛਣਾ ਚਾਹੂੰਗਾ, ਕਿਉਂ ਕਈ ਵਾਰੀ ਸਾਡੇ ਵਿਊਅਰਸ ਨੂੰ ਜਾਂ ਹੋਰ ਵੀ ਕਲਾਇੰਟਸ ਨੂੰ ਦਿੱਕਤ ਹੁੰਦੀ ਹੈ ਕਿ ਸਟੇਜਸ ਵਿੱਚ ਸਾਡੇ ਨਾਲ ਕੋਈ ਲੁਕਾ ਛੁਪੀ ਕੀਤੀ ਜਾਂਦੀ, ਸਾਨੂੰ ਦੱਸਿਆ ਨਹੀਂ ਜਾਂਦਾ। ਤੁਹਾਨੂੰ W D I C ਦਾ ਜਿਹੜਾ ਪ੍ਰੋਸੈਸ ਆ, ਉਹ ਕਿਦਾਂ ਲੱਗਾ? ਟਰਾਂਸਪੇਰੈਂਟ ਸੀਗਾ? ਤੁਹਾਨੂੰ ਹਰ ਸਟੇਜ ਤੇ ਗਾਈਡ ਕੀਤਾ ਗਿਆ?
ਬਿਲਕੁਲ ਟਰਾਂਸਪੇਰੈਂਟ ਸੀਗਾ। ਸਾਨੂੰ ਪਹਿਲੇ ਦਿਨ ਹੀ ਦੱਸਿਆ ਗਿਆ ਸੀਗਾ ਜੋ ਡਾਕੂਮੈਂਟਸ ਚਾਹੀਦੇ ਨੇ, ਤੁਸੀਂ ਆਹ ਡਾਕੂਮੈਂਟਸ ਪ੍ਰੋਵਾਈਡ ਕਰੋ, ਜੋ ਵੀ ਬੈਂਕ ਸਟੇਟਮੈਂਟ ਜੋ ਵੀ ਚਾਹੀਦਾ, ਅਸੀਂ ਖੁਦ ਹੀ ਤਿਆਰ ਕਰਕੇ ਸਾਰਾ ਦਿੱਤਾ ਔਰ ਬਹੁਤ ਘੱਟ ਟਾਈਮ ਦੇ ਵਿੱਚ ਸਾਡਾ ਵੀਜ਼ਾ ਜੋ ਹੈ ਲੱਗ ਕੇ ਆ ਗਿਆ।
ਤਾਂ ਤੁਸੀਂ ਵਿਊਅਰਸ ਸਾਡੇ ਨੂੰ ਕੀ ਕਹਿਣਾ ਚਾਹੋਗੇ?
ਸਰ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਅਗਰ ਤੁਸੀਂ ਸਹੀ ਜਗ੍ਹਾ ਆਉਣਾ ਚਾਹੁੰਦੇ ਹੋ ਤਾਂ W D I C ਇੱਕ ਬਹੁਤ ਵਧੀਆ ਜਗ੍ਹਾ ਆ, ਜਿੱਥੇ ਆ ਕੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਵੀਜ਼ਾ ਲੈ ਸਕਦੇ ਹੋ, ਕਿਉਂਕਿ ਅਸੀਂ ਵੀ ਪਹਿਲਾਂ ਬਹੁਤ ਜਗ੍ਹਾ ਭਟਕੇ ਸੀਗੇ, ਗਏ ਸੀਗੇ ਔਰ ਐਟ the and ਸਾਡਾ ਵੀਜ਼ਾ ਜੋ ਰਿਫਿਊਜ਼ਲ ਤੋਂ ਬਾਅਦ ਵੀ ਸਾਡਾ ਵੀਜ਼ਾ ਆ ਗਿਆ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਸੁਖਪਾਲ ਜੀ ਨੇ ਕਿਹਾ ਕਿ ਦਵਿੰਦਰ ਜੀ ਦਾ ਪਹਿਲੇ ਵੀ ਇੱਕ UK ਦਾ ਵੀਜ਼ਾ ਰਿਫਿਊਜ਼ ਸੀ। ਜੀ ਹਾਂ, UK ਦਾ ਵੀਜ਼ਾ ਰਿਫਿਊਜ਼ ਸੀ ਔਰ ਰਿਫਿਊਜ਼ਲ ਦੇ ਬਾਅਦ ਅਸੀਂ ਵੀਜ਼ਾ ਲੈ ਕੇ ਦਿੱਤਾ ਹੈ। ਤਾਂ ਜੇ ਤੁਸੀਂ ਵੀ ਕਿਸੇ ਵੀ ਪ੍ਰਕਾਰ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਭਾਵੇਂ ਉਹ ਸਟੱਡੀ ਵੀਜ਼ਾ ਹੋਵੇ, ਵਿਜ਼ਟਰ ਜਾਂ ਟੂਰਿਸਟ ਵੀਜ਼ਾ ਹੋਵੇ, P R Canada, P R Australia, super visa, family sponsorship visa, ਕਿਸੇ ਵੀ ਟਾਈਪ ਦੇ ਵੀਜ਼ੇ ਲਈ ਤੁਸੀਂ ਇੱਕ ਵਾਰੀ W D I C ਦੇ ਨਜ਼ਦੀਕੀ ਆਫਿਸਸ ਦੇ ਵਿੱਚ ਵਿਜ਼ਿਟ ਕਰੋ ਜਾਂ ਫਿਰ ਕਾਲ ਕਰ ਸਕਦੇ ਹੋ ਸਾਡੇ ਕਾਲ ਲਾਈਨ ਨੰਬਰ ਤੇ।